ਹਾਂਜੀ ਪ੍ਰਧਾਨ ਜੀ, ਜਿਹੜੀ ਅੱਜ ਮੀਟਿੰਗ ਰੱਖੀ ਗਈ ਹੈ ਤਲਵੰਡੀ ਭਾਈ ਦੇ ਵਿੱਚ, ਕਿਸ ਬੇਸ ਤੇ ਰੱਖੀ ਗਈ ਹੈ ਜੀ?
ਸਭ ਤੋਂ ਪਹਿਲਾਂ ਤੇ ਮੈਂ ਆਪਣੇ ਤਰਨਤਾਰਨ ਜ਼ਿਲ੍ਹੇ ਦੇ ਸਮੂਹ ਮੰਡੀਆਂ ਦੇ ਸੱਠ ਮੰਡੀਆਂ ਵਾ, ਉਹਨਾਂ ਸਾਰੇ ਹੀ ਆੜ੍ਹਤੀ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ।
ਹਾਂਜੀ,
ਅੱਜ ਤੇ ਹੜ੍ਹ ਹੀ ਆ ਗਿਆ ਤਰਨਤਾਰਨ ਜ਼ਿਲ੍ਹੇ ਦਾ।
ਹਾਂਜੀ।
ਹਰ ਮੰਡੀ ਚੋਂ ਪੂਰੀ ਪੂਰੀ ਗਿਣਤੀ ਲੈ ਕੇ, ਹਾਂ ਇੱਕ ਦੁੱਕਾ ਹੋ ਸਕਦਾ ਵੀ ਜਿੱਥੇ ਕਿਸੇ ਨੂੰ ਮੁਸ਼ਕਲ ਆਊ, ਦੋ ਚਾਰ ਨਾ ਆਏ ਹੋਣ, ਪਰ ਉਹਨਾਂ ਦੇ ਕਲਰਕ ਵੀ ਆਏ ਆ। ਇਹ ਮੀਟਿੰਗ ਸਾਡੀ ਆ ਜਿਹੜੀ ਪਹਿਲਾ ਮੇਨ ਮੁੱਦਾ ਵਾ, ਸਾਡੀ ਜਿਹੜੀ ਢਾਈ ਪਰਸੈਂਟ ਦਾਮੀ ਸਾਨੂੰ ਮਿਲਦੀ ਸੀ ਦਹਾਕਿਆਂ ਤੋਂ, ਦਹਾਕਿਆਂ ਦਾ ਮਤਲਬ ਛਿਆਨਵੇਂ ਤੋਂ ਜਦੋਂ ਲੱਗੇ ਬਾਦਲ ਸਾਹਿਬ ਦੀ ਸਰਕਾਰ ਸੀ, ਉਹ ਘਟ ਕੇ ਸਾਡੀ ਦੋ ਹਜ਼ਾਰ ਉੱਨੀ ਚ ਕਰਤੀ ਉਹਨਾਂ ਨੇ ਫਿਕਸ। ਜਦੋਂ ਕਿ ਹਰ ਸਾਲ ਦੇ ਵਿੱਚ ਦੋ ਵਾਰ ਡੀਏ ਸਰਕਾਰੀ ਮੁਲਾਜ਼ਮਾਂ ਦਾ ਵਾਧਾ ਛੇ ਮਹੀਨੇ ਬਾਅਦ ਆ, ਤੇ ਸਾਡੀ ਐਮਐਸਪੀ ਦੇ ਮੁਤਾਬਕ ਜਿਹੜੀ ਦਾਮੀ ਵਧਣੀ ਚਾਹੀਦੀ ਸੀ, ਉਹ ਸਾਡੀ ਛਿਆਲੀ ਕਰਤੀ, ਪੰਜੀ ਅਠਾਸੀ ਕਰਤੀ। ਇੱਕ ਇਹ ਮੁੱਦਾ ਵਾ ਸਾਡਾ ਵੱਡਾ। ਕੋਈ ਸਾਡੇ ਲੇਬਰ ਦੇ ਲੋਡਿੰਗ ਸਾਡੀ ਪੰਜਾਬ 'ਚ ਇੱਕ ਰੁਪਏ ਅੱਸੀ ਪੈਸੇ, ਹਰਿਆਣੇ 'ਚ ਤਿੰਨ ਰੁਪਏ ਵੀਹ ਪੈਸੇ ਆ, ਜਾਂ ਸਾਡੀ ਜਿਹੜੀ ਆਉਣ ਵਾਲੀ ਝੋਨੇ ਦੀ ਮੁਸ਼ਕਲ ਹੈ ਉਹਦੇ ਸੰਬੰਧੀ।
ਹਾਂਜੀ।
ਪਰ ਅੱਜ ਮੈਂ ਇੱਥੇ ਵੇਖ ਰਿਹਾ ਕਿ ਜਿਹੜਾ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਸਾਡੀ ਪੰਜਾਬ ਲੈਵਲ ਤੇ ਸਭ ਤੋਂ ਜਥੇਬੰਦੀ ਕਮਜ਼ੋਰ ਸੀ, ਪਰ ਅੱਜ ਮੈਨੂੰ ਮਾਣ ਹੈ ਆਪਣੇ ਆੜ੍ਹਤੀ ਵੀਰਾਂ ਦੇ ਮੰਡੀਆਂ ਤੇ ਕਿ ਅੱਜ ਅਸੀਂ ਪੰਜਾਬ ਦੇ ਪਹਿਲੇ ਨੰਬਰ ਤੇ ਸਾਡੀ ਜਥੇਬੰਦੀ ਇੱਥੋਂ ਪਹੁੰਚੀ ਆ ਤੇ ਅਸੀਂ ਸਭ ਤੋਂ ਵੱਡਾ ਯੋਗਦਾਨ ਪੰਜਾਬ ਦੀ ਜਥੇਬੰਦੀ ਨੂੰ ਵਿਜੇ ਕਾਲੜਾ ਦੀਆਂ ਬਾਹਾਂ ਮਜ਼ਬੂਤ ਕਰਾਂਗੇ ਤੇ ਸਭ ਤੋਂ ਵੱਡਾ ਸੰਘਰਸ਼ ਤਰਨਤਾਰਨ ਜ਼ਿਲ੍ਹੇ ਦਾ ਅਸੀਂ ਬਿਗਲ ਵਜਾ ਕੇ ਜਾਵਾਂਗੇ। ਅੱਜ ਇੱਥੋਂ ਅਸੀਂ ਆਪਣਾ ਜਿਹੜਾ ਵਾ ਪੂਰਾ ਤਨੋਂ ਹਰ ਜਗ੍ਹਾ
ਪਹਿਲੀ ਬੇਨਤੀ ਕਿ ਅਗਲੀਆਂ ਲਾਈਨਾਂ ਦੇ ਵਿੱਚ ਆ ਕੇ ਸਾਡੇ ਸਾਹਿਬਾਨ।
ਧੰਨਵਾਦ ਪ੍ਰਧਾਨ ਜੀ।